ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਜ਼ਰੂਰੀ ਬੇਨਤੀ ਕਰਨੀ ਆ ਸਾਰੇ ਭੈਣ ਭਰਾਵਾਂ ਨੂੰ। ਕੁਝ ਕੁ ਦਿਨਾਂ ਤੋਂ ਨਾ ਇੱਕ ਵਿਵਾਦ ਛਿੜਿਆ ਪਿਆ, ਜਿਹੜੀ ਇੱਕ ਗਾਇਕ ਬੀਬੀ ਆ ਜਸਵਿੰਦਰ ਬਰਾੜ, ਜਿਨ੍ਹਾਂ ਨੂੰ ਆਪਾਂ ਛੋਟੇ ਹੁੰਦਿਆਂ ਸੁਣਦੇ ਰਹੇ ਹਨਾ, ਤੇ ਜਿਨ੍ਹਾਂ ਨੂੰ ਮੂਸੇਵਾਲੇ ਨੇ ਦੁਬਾਰਾ ਇੱਕ ਹਿਸਾਬ ਨਾਲ ਦੁਨੀਆ ਦੇ ਸਾਹਮਣੇ ਪ੍ਰਗਟ ਕੀਤਾ। ਵੀ ਜਿਹੜਾ ਗੀਤ ਕਾਫੀ ਫੇਮਸ ਹੋਇਆ ਸੀ, ਡੱਬ 45 ਗਲ ਤੱਕ ਭਰਿਆ, ਹਿੱਕਾਂ ਦਿੰਦਾ ਪਾੜ ਕੁੜੇ, ਵੂਫਰਾਂ ਉੱਤੇ ਮਿਰਜ਼ਾ ਗਾਉਂਦੀ ਸੁਣ ਜਸਵਿੰਦਰ ਬਰਾੜ ਕੁੜੇ। ਤੇ ਉਹ ਬੀਬੀ ਭੈਣ ਨੂੰ ਨਾ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਲੋਕ ਕਰਦੇ ਪਏ। ਮੈਂ ਇੱਕ ਮੱਕੜ ਸਾਹਿਬ ਦੀ ਇੰਟਰਵਿਊ ਸੁਣੀ, ਉਹਦੇ ਵਿੱਚ ਉਹ ਭੁੱਬਾਂ ਮਾਰ ਮਾਰ ਕੇ ਰੋਂਦੀ ਸੀ। ਤੇ ਮੈਂ ਨਾ ਇੱਕ ਗੱਲ ਕਹਿਣਾ ਚਾਹੁੰਦਾ ਵੀ ਵੇਖੋ, ਹਰ ਬੰਦੇ ਦੀ ਆਪੋ ਆਪਣੀ ਲਾਈਫ ਦੇ ਵਿੱਚ ਕੁਝ ਨਾ ਕੁਝ ਹੁੰਦਾ ਵਾ। ਜਿਹੜੇ ਬੰਦੇ ਉਹਨੂੰ ਟੌਰਚਰ ਕਰਦੇ ਪਏ ਆ, ਉਹ ਕਿਹੜੇ ਸਾਲੇ ਦੁੱਧ ਦੇ ਧੋਤੇ ਆ ਜਾਂ ਬੜੇ ਚੰਗੇ ਆ? ਉਹਦੀ ਆਪਣੀ ਪਰਸਨਲ ਲਾਈਫ ਆ, ਉਹਨੇ ਕੀ ਕੀਤਾ, ਕੀ ਕਰਨਾ, ਹਰ ਬੰਦੇ ਨੂੰ ਆਪਣੇ ਚੰਗੇ ਤੇ ਮਾੜੇ ਦਾ ਪਤਾ ਹੁੰਦਾ। ਠੀਕ ਆ, ਬੰਦੇ ਦੇ ਬਣ ਜੋ ਪੁੱਤ। ਤੁਹਾਡੇ ਕਿਉਂ ਚਮੂਣੇ ਲੜਦੇ ਜਿਹੜੇ ਉਹਨੂੰ ਟੌਰਚਰ ਕਰਦੇ ਪਏ ਆ? ਤੁਹਾਨੂੰ ਕਿਹਨੇ ਅਧਿਕਾਰ ਦਿੱਤਾ? ਤੁਸੀਂ ਉਹਦੇ ਘਰ ਦੇ ਖਰਚੇ ਚੁੱਕਦੇ ਆ ਜਾਂ ਉਹਦੇ ਘਰ ਨੂੰ ਤੁਸੀਂ ਚਲਾਉਂਦੇ ਆ? ਉਹ ਇੱਕ ਕਲਾਕਾਰ ਆ, ਉਹਦੀ ਪੁਰਾਣੀ ਜ਼ਿੰਦਗੀ 'ਚ ਕੀ ਹੋਇਆ, ਕੀ ਨਹੀਂ ਹੋਇਆ, ਤੁਸੀਂ ਆਪਣੇ ਘਰਾਂ 'ਚ ਜਾ ਕੇ ਪੁੱਛਿਓ, ਜਿਹੜੀਆਂ ਤੁਹਾਡੇ ਨਾਲ ਵਿਆਹੀਆਂ ਉਹਨਾਂ ਨੂੰ ਪੁੱਛਿਓ ਪਹਿਲਾਂ ਤੁਸੀਂ ਵੀ ਉਹਨਾਂ ਦੇ ਪਿੱਛੇ ਕੀ ਹੋਇਆ ਤੇ ਕੀ ਨਹੀਂ ਹੋਇਆ। ਪਰਦੇ ਫੋਲਣ ਤੇ ਆ ਜਾਣਾ ਤੇ ਸਾਰਿਆਂ ਦੇ ਪਰਦੇ ਫੋਲੇ ਜਾਂਦੇ ਹੁੰਦੇ, ਪਿੱਛੇ ਕੀ ਕਰਦੀਆਂ ਆਈਆਂ ਤੇ ਕੀ ਨਹੀਂ ਕਰਦੀਆਂ ਆਈਆਂ। ਗੱਲ ਕੌੜੀ ਆ, ਮੈਂ ਸਿੱਧੀ ਕਹਿ ਚੱਲਿਆ ਤੁਹਾਨੂੰ। ਕਿਸੇ ਨੂੰ ਕਹਿਣ ਤੋਂ ਪਹਿਲਾਂ ਨਾ ਆਪਣੇ ਅੰਦਰ ਝਾਤੀ ਮਾਰਿਆ ਕਰੋ ਵੀ ਜੇ ਅਸੀਂ ਕਿਸੇ ਵੱਲ ਉਂਗਲ ਕਰਾਂਗੇ ਤੇ ਬਾਕੀ ਉਂਗਲਾਂ ਸਾਡੇ ਵੱਲ ਵੀ ਆਉਣੀਆਂ ਵਾ। ਠੀਕ ਹੈ, ਤੇ ਉਹਨੂੰ ਬੀਬੀ ਭੈਣ ਜਸਵਿੰਦਰ ਬਰਾੜ ਨੂੰ ਕਹਿਣਾ ਚਾਹੁੰਦੇ ਆ ਵੀ ਤੂੰ ਕਿਹਾ ਲਿਸਟ ਬਣਾ ਕੇ ਮੈਂ ਰੱਖੀ ਆ, ਪਹਿਲ ਦੇ ਆਧਾਰ ਤੇ ਪ੍ਰਸ਼ਾਸਨ ਨੂੰ ਦੇ ਉਹ ਜਿਹੜੀ ਤੂੰ ਲਿਸਟ ਬਣਾਈ, ਜਿਹੜੇ ਤੈਨੂੰ ਟੌਰਚਰ ਕਰਦੇ ਆ ਜਾਂ ਤੈਨੂੰ ਫੋਨ ਕਰਦੇ ਜਾਂ ਤੈਨੂੰ ਮੈਸੇਜ ਕਰਦੇ ਆ। ਜੇ ਪ੍ਰਸ਼ਾਸਨ ਕੋਈ ਉਹਦੇ ਤੇ ਕਾਰਵਾਈ ਕਰੂਗਾ ਤਾਂ ਠੀਕ ਆ, ਨਹੀਂ ਤੇ ਤੇਰੇ ਭਰਾ, ਤੇਰੇ ਪੁੱਤ ਅਸੀਂ ਜਿਉਂਦੇ ਆ, ਸਾਨੂੰ ਉਹ ਲਿਸਟ ਇੱਕ ਵਾਰੀ ਫੜਾ ਹੱਥ 'ਚ ਤੇ ਵੇਖ ਪਟਾਕੇ ਕਿੱਦਾਂ ਪਾਉਣੇ। ਫਿਰ ਕੋਈ ਆ ਜਾਊਗਾ ਸਾਹਮਣੇ ਤੇ ਫੇਰ ਗੱਲ ਕਰੀਂ ਵੀ ਹਾਂ ਤੈਨੂੰ ਫਲਾਨੇ ਦਾ ਮੈਸੇਜ ਆਇਆ ਜਾਂ ਢੀਂਗੜੇ ਦਾ ਆਇਆ ਮੈਸੇਜ। ਠੀਕ ਆ, ਇੱਥੇ ਭਾਵੇਂ ਕਿ ਤੂੰ ਉਹ ਕਲਾਕਾਰ ਆ, ਅਸੀਂ ਇੱਕ ਧਾਰਮਿਕ ਖੇਤਰ ਦੇ ਨਿਹੰਗ ਸਿੰਘ ਆ, ਪਰ ਕਿਸੇ ਨੂੰ ਤੰਗ ਕਰਨਾ ਇਹ ਕਿੱਥੇ ਦਾ ਕਾਨੂੰਨ ਆ? ਜਾਂ ਜਣਾ ਖਣਾ ਉੱਠ ਕੇ ਜਿਹੜਾ ਉਹ ਟੌਰਚਰ ਕਰੂਗਾ, ਇਹ ਚੀਜ਼ਾਂ ਜਿਹੜੀਆਂ ਇਹ ਸ਼ੋਭਾ ਨਹੀਂ ਦਿੰਦੀਆਂ। ਠੀਕ ਆ, ਜਿਹੜੇ ਵੀ ਉਹ ਭਰਾ ਵਾ ਉਹਨਾਂ ਨੂੰ ਕਹਿੰਦੇ ਆ ਬੰਦੇ ਬਣ ਜਾਓ, ਚੰਗੀ ਗੱਲ ਆ, ਫੇਰ ਨਾ ਹੋਵੇ ਮੁੜ ਕੇ ਕੰਮ ਖਰਾਬ ਹੋਵੇ। ਠੀਕ ਆ, ਕਿਉਂਕਿ ਜੇ ਧੱਕਾ ਕਰਨਾ ਪਾਪ ਆ ਤੇ ਧੱਕਾ ਜਰਨਾ ਉਹਦੇ ਨਾਲੋਂ ਵੱਡਾ ਪਾਪ ਆ। ਤੇ ਬੀਬੀ ਜਸਵਿੰਦਰ ਬਰਾੜ ਨੂੰ ਇਹ ਗੱਲ ਕਹਿੰਦੇ ਆ ਵੀ ਸਾਨੂੰ ਇੱਕ ਵਾਰੀ ਫੜਾ ਲਿਸਟ, ਫਿਰ ਕੋਈ ਗੱਲ ਨਹੀਂ, ਜੇ ਪ੍ਰਸ਼ਾਸਨ ਨਾ ਸੁਣੂਗਾ ਤਾਂ ਅਸੀਂ ਜ਼ਰੂਰ ਚੈੱਕ ਕਰਕੇ ਤੈਨੂੰ ਦਵਾਂਗੇ। ਨਾਲੇ ਫਿਰ ਵੇਖਾਂਗੇ ਵੀ ਫਿਰ ਕਿਹੜਾ ਬੰਦਾ ਉੱਥੇ ਤੇਰੇ ਨਾਲ ਆ ਕੇ ਕਰਦਾ ਮੈਸੇਜ ਤੇ ਕਿਹੜਾ ਤੈਨੂੰ ਆ ਕੇ ਵੀਡੀਓ ਪਾਉਂਦਾ, ਟੌਰਚਰ ਕਰਦਾ। ਠੀਕ ਆ, ਕਿਸੇ ਹੱਦ ਤੱਕ ਜਿਹੜੇ ਚੈਨਲ ਵਾਲੇ ਉਹਨਾਂ ਨੇ ਟਰੋਲ ਕਰਨਾ ਹੁੰਦਾ, ਉਹਨਾਂ ਦੀ ਵੀ ਰੋਟੀ ਟੁੱਕ ਚੱਲਦਾ ਸਿੰਗਰਾਂ ਦੇ ਸਿਰਾਂ ਦੇ ਉੱਤੋਂ ਜਾਂ ਹੋਰ ਆਮ ਬੰਦੇ ਦੇ ਉੱਤੋਂ ਚੱਲਦਾ ਵਾ।